ਜਾਇਓ ਬਾਹਰ, ਜੱਪ ਆਇਆ ਵਾ।
ਘਰੇ ਨਿਆਣੇ ਕੀ ਆ ਜਾਣ, ਇਹਦੇ ਮੂੰਹ ਤੇ ਤਾਂ 12 ਈ ਵੱਜ ਜਾਂਦੇ।
ਬੱਲੇ ਬੱਲੇ ਮਾਮੂ, ਛੁੱਟੀਆਂ ਪੈ ਗਈਆਂ।
ਓ ਆ ਜਾਓ ਫਿਰ। ਮਾਮੇ ਹੀਰ ਦੇ ਮਾਮੇ ਨੂੰ ਨਹੀਂ ਬੁਲਾ ਕੇ ਗਏ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਮਾਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਹ ਕੀ ਗੰਦ ਪਾਇਆ, ਖਲਾਰਾ ਪਾਤਾ, ਕਿੱਥੇ ਆ ਨਿਆਣੇ? ਹਾਂ, ਇੱਥੇ ਵੀ ਪੈਰ ਲਾ ਤੇ, ਮੈਂ ਹਜੇ ਹੁਣੀ ਪੋਚਾ ਲਾਇਆ ਸੀ। ਤੁਸੀਂ ਇੱਥੇ ਬੂਟਿਆਂ ਨਾਲ ਲੱਗੇ ਦੇ ਹੋ, ਅੰਦਰ ਨਿਆਣਿਆਂ ਨੇ ਖੱਪ ਪਾਈ ਆ।
ਤੇ ਯਾਰ ਫੇਰ ਕੀ ਹੋਇਆ, ਬੱਚੇ ਆ, ਹੁਣ ਨਹੀਂ ਉਹਨਾਂ ਨੇ ਰੌਲਾ ਪਾਉਣਾ, ਫੇਰ ਕਦੋਂ ਪਾਉਣਾ ਵਾ?
ਤੇ ਫੇਰ ਮੈਂ ਕੀ ਕਰਾਂ, ਬੱਚੇ ਆ ਤੇ ਮੈਂ ਸਾਰਾ ਦਿਨ ਕੰਮ ਲੱਗੀ ਰਵਾਂ?
ਏਦਾਂ ਨਹੀਂ ਕਰੀਦਾ ਹੁੰਦਾ, ਮੈਂ ਉਹਨਾਂ ਨੂੰ ਲਿਆ ਦੇਣਾ ਕੋਈ ਖਾਣ ਨੂੰ, ਲਿਆ ਦੇਣਾ ਉਹਨਾਂ ਨੂੰ, ਆਪੂ ਹਟ ਜਾਣਾ ਉਹਨਾਂ ਨੇ। ਓਏ ਆਹ ਕੀ ਕਰੀ ਜਾਂਦੇ ਹੋ? ਆ ਫੜੋ, ਮੈਂ ਤੁਹਾਡੇ ਵਾਸਤੇ ਚੀਜ਼ੀ ਲਿਆਂਦੀ, ਖਲਾਰਾ ਪਾਇਆ ਤੁਸੀਂ ਮਾਮੇ ਮੇਰੇ। ਓਏ ਮੈਂ ਦਿੰਨਾ, ਬੈਠੋ, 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 ਆਰਾਮ ਨਾਲ ਬੈਠੋ, ਮੈਂ ਦਿੰਨਾ ਵਾ।
ਵੇਖਾਂ ਕਿੱਦਾਂ ਖਲਾਰ ਪਾਇਆ ਈ। ਜੇ ਹੁਣ ਖਲਾਰ ਪਾਤਾ ਨਾ, ਦੇਖ ਲਿਓ ਫੇਰ। ਹਾਏ ਓਏ।
ਮਾਮੀ ਜੀ, ਕੀ ਹੋਇਆ, ਕੀ ਹੋਇਆ? ਮਾਮੀ ਜੀ, ਪਾਣੀ ਲਿਆਵਾਂ?
ਹਾਏ, ਇਹ ਮੇਰੇ ਨਾਲ ਕਿੰਨਾ ਕਰਦੇ ਆ ਤੇ ਮੈਂ ਇਹਨਾਂ ਨਾਲ ਕਿੰਨੇ ਗੁੱਸੇ ਨਾਲ ਬੋਲਦੀ ਸੀ। ਮੈਨੂੰ ਮਾਫ਼ ਕਰੀਂ ਰੱਬਾ, ਮਾਫ਼ ਕਰੀਂ।